ਸ਼ੋਭਾ ਯਾਤਰਾ ਦੇ ਵਿੱਚ ਪਹੁੰਚੇ Bawa Henry ਜੀ, ਹਰ ਸਾਲ ਪਹੁੰਚਦੇ ਨੇ। ਰਾਮ ਭਗਤਾਂ ਦੇ ਦਰਸ਼ਨ ਕਰਨ ਲਈ ਤੁਸੀਂ ਪਹੁੰਚੇ ਹੋ ਸ਼ੋਭਾ ਯਾਤਰਾ ਦੇ ਵਿੱਚ, ਪਰਿਕਰਮਾ ਵੀ ਤੁਹਾਡੇ ਵੱਲੋਂ ਕੀਤੀ ਗਈ।
ਦੀਨ ਦੁਨੀਆ ਦੇ ਵਿੱਚ ਵਸਦੇ ਅੱਜ ਰਾਮ ਭਗਤਾਂ ਨੂੰ ਬੜਾ ਹੀ ਹਰਸ਼ ਤੇ ਉਲਾਸ ਹੈ ਤੇ ਖਾਸ ਕਰਕੇ ਅੱਜ ਦਾ ਦਿਹਾੜਾ ਜਿਹੜਾ ਇਹ ਮਹਾਨ ਪਰਵ ਹੈ, ਪੰਜ ਸੌ ਸਾਲ ਬਾਅਦ ਪ੍ਰਭੂ ਰਾਮ ਦੇ ਜਿਹੜੇ ਚਰਨ ਦੁਬਾਰਾ ਅਯੋਧਿਆ ਦੀ ਜੀ ਦੇ ਵਿੱਚ ਪਰਸੇ ਹੈ, ਇਹ ਆਪਾਂ ਸਾਰੇ ਬੜੇ ਵਡਭਾਗੀ ਹੈ ਜਿਹੜੇ ਅੱਜ ਦੇ ਇਸ ਮਹਾਨ ਪਰਵ ਦੇ ਉੱਤੇ ਪ੍ਰਭੂ ਰਾਮ ਦੇ ਪੁੰਨ ਦਰਸ਼ਨ ਕਰਦੇ ਪਏ ਹੈ। ਤੇ ਮੈਂ ਆਪਣੇ ਵੱਲੋਂ, ਖਾਸ ਕਰਕੇ ਆਪਣੇ ਪਿਤਾ ਜੀ ਵੱਲੋਂ, ਆਪਣੇ ਪਰਿਵਾਰ ਵੱਲੋਂ ਪ੍ਰਭੂ ਰਾਮ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਵੇਂ ਪਿਆਰ, ਸਦਭਾਵਨਾ, ਆਪਸੀ ਭਾਈਚਾਰੇ ਦੇ ਨਾਲ ਜਿਹੜਾ ਸੰਦੇਸ਼ ਹਜ਼ਾਰਾਂ ਲੱਖਾਂ ਸਾਲਾਂ ਪਹਿਲਾਂ ਪ੍ਰਭੂ ਰਾਮ ਨੇ ਇਸ ਮਾਨਵਤਾ ਨੂੰ ਦਿੱਤਾ, ਉਹਨੂੰ ਅੱਜ ਹਿਰਦੇ ਦੇ ਵਿੱਚ ਵਸਾ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸਮੁੱਚੇ ਪੰਜਾਬ ਕੇਸਰੀ ਪਰਿਵਾਰ ਹਰ ਸਾਲ ਵਾਂਗ ਰਾਮਨੌਮੀ ਦਾ ਦੇਸ਼ ਦੁਨੀਆ ਦੇ ਵਿੱਚ ਪ੍ਰਸਿੱਧ ਸ਼ੋਭਾ ਯਾਤਰਾ ਕੱਢਦੀ ਹੈ ਤੇ ਸਾਰੇ ਰਾਮ ਭਗਤਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਅੱਜ ਇੱਦਾਂ ਲੱਗ ਰਿਹਾ ਕਿੱਦਾਂ ਅਯੋਧਿਆ ਹੀ ਜਲੰਧਰ ਬਣ ਚੁੱਕਾ।
ਇਹ ਸਾਰਾ ਦੁਨੀਆ ਅਯੋਧਿਆ ਹੈਗੀ ਹੈ, ਇਹ ਸਾਰੀ ਦੁਨੀਆ ਪ੍ਰਭੂ ਰਾਮ ਦੀ ਹੈਗੀ ਹੈ, ਉਹਨਾਂ ਦੇ ਆਸਰੇ ਸਾਰੀ ਦੁਨੀਆ ਚੱਲਦੀ ਹੈ। ਜਲੰਧਰ ਹਮੇਸ਼ਾ ਪ੍ਰਭੂ ਰਾਮ ਦਾ ਸੀ, ਹਿੰਦੁਸਤਾਨ ਪ੍ਰਭੂ ਰਾਮ ਦਾ ਸੀ, ਇਹ ਦੁਨੀਆ ਪ੍ਰਭੂ ਰਾਮ ਦੀ ਹੈ। ਦੀਨ ਦੁਨੀਆ ਦੇ ਵਿੱਚ ਵਸਦੇ ਅੱਜ ਰਾਮ ਭਗਤਾਂ ਨੂੰ ਬੜਾ ਹੀ ਹਰਸ਼ ਤੇ ਉਲਾਸ ਹੈ ਤੇ ਖਾਸ ਕਰਕੇ ਅੱਜ ਦਾ ਦਿਹਾੜਾ ਜਿਹੜਾ ਇਹ ਮਹਾਨ ਪਰਵ ਹੈ, ਪੰਜ ਸੌ ਸਾਲ ਬਾਅਦ ਪ੍ਰਭੂ ਰਾਮ ਦੇ ਜਿਹੜੇ ਚਰਨ ਦੁਬਾਰਾ ਅਯੋਧਿਆ ਦੀ ਜੀ ਦੇ ਵਿੱਚ ਪਰਸੇ ਹੈ, ਇਹ ਆਪਾਂ ਸਾਰੇ ਬੜੇ ਵਡਭਾਗੀ ਹੈ ਜਿਹੜੇ ਅੱਜ ਦੇ ਇਸ ਮਹਾਨ ਪਰਵ ਦੇ ਉੱਤੇ ਪ੍ਰਭੂ ਰਾਮ ਦੇ ਪੁੰਨ ਦਰਸ਼ਨ ਕਰਦੇ ਪਏ ਹੈ। ਤੇ ਮੈਂ ਆਪਣੇ ਵੱਲੋਂ, ਖਾਸ ਕਰਕੇ ਆਪਣੇ ਪਿਤਾ ਜੀ ਵੱਲੋਂ, ਆਪਣੇ ਪਰਿਵਾਰ ਵੱਲੋਂ ਪ੍ਰਭੂ ਰਾਮ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿਵੇਂ ਪਿਆਰ, ਸਦਭਾਵਨਾ, ਆਪਸੀ ਭਾਈਚਾਰੇ ਦੇ ਨਾਲ ਜਿਹੜਾ ਸੰਦੇਸ਼ ਹਜ਼ਾਰਾਂ ਲੱਖਾਂ ਸਾਲਾਂ ਪਹਿਲਾਂ ਪ੍ਰਭੂ ਰਾਮ ਨੇ ਇਸ ਮਾਨਵਤਾ ਨੂੰ ਦਿੱਤਾ, ਉਹਨੂੰ ਅੱਜ ਹਿਰਦੇ ਦੇ ਵਿੱਚ ਵਸਾ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸਮੁੱਚੇ ਪੰਜਾਬ ਕੇਸਰੀ ਪਰਿਵਾਰ ਹਰ ਸਾਲ ਵਾਂਗ ਰਾਮਨੌਮੀ ਦਾ ਦੇਸ਼ ਦੁਨੀਆ ਦੇ ਵਿੱਚ ਪ੍ਰਸਿੱਧ ਸ਼ੋਭਾ ਯਾਤਰਾ ਕੱਢਦੀ ਹੈ ਤੇ ਸਾਰੇ ਰਾਮ ਭਗਤਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਪਿਤਾ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਅੱਜ ਇੱਦਾਂ ਲੱਗ ਰਿਹਾ ਕਿੱਦਾਂ ਅਯੋਧਿਆ ਹੀ ਜਲੰਧਰ ਬਣ ਚੁੱਕਾ।
ਇਹ ਸਾਰਾ ਦੁਨੀਆ ਅਯੋਧਿਆ ਹੈਗੀ ਹੈ, ਇਹ ਸਾਰੀ ਦੁਨੀਆ ਪ੍ਰਭੂ ਰਾਮ ਦੀ ਹੈਗੀ ਹੈ, ਉਹਨਾਂ ਦੇ ਆਸਰੇ ਸਾਰੀ ਦੁਨੀਆ ਚੱਲਦੀ ਹੈ। ਜਲੰਧਰ ਹਮੇਸ਼ਾ ਪ੍ਰਭੂ ਰਾਮ ਦਾ ਸੀ, ਹਿੰਦੁਸਤਾਨ ਪ੍ਰਭੂ ਰਾਮ ਦਾ ਸੀ, ਇਹ ਦੁਨੀਆ ਪ੍ਰਭੂ ਰਾਮ ਦੀ ਹੈ।